ਅਖੀਰਲੇ ਸਾਹ ਤੱਕ ਦੀ ਬੇਨਤੀ ਕਰਦੇ ਨੇ ਜੀ। ਇਹ ਨਹੀਂ ਵੀ ਅੱਜ ਆਪਾਂ ਇੱਥੇ ਆਏ ਆ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਲਿਆ ਤੇ ਕੱਲ੍ਹ ਨੂੰ ਕਿਸੇ ਪੀਰ ਦੀ ਕਬਰ ਤੇ ਤੁਰ ਗਏ, ਪਰਸੋਂ ਕਿਸੇ ਦੇਹਧਾਰੀ ਦੇ ਡੇਰੇ ਤੇ ਪਹੁੰਚ ਗਏ, ਅਗਲੇ ਭਲਕ ਕਿਸੇ ਮੰਦਰ ਦੀ ਟੱਲੀ ਖੜਕਾਉਣ ਲੱਗ ਗਏ। ਇਹ ਪਿਆਰ ਫਿਰ ਕੱਚਾ ਹੈ, ਧਿਆਨ ਰੱਖਿਆ ਜੇ। ਜਿਹਦਾ ਪਿਆਰ ਸੱਚਾ ਹੋਵੇਗਾ ਉਹ ਤੇ ਅਖੀਰਲੇ ਸਾਹ ਤੱਕ ਆਪਣੇ ਪਿਆਰੇ ਦਾ ਦਰ ਨਹੀਂ ਛੱਡਦਾ। ਬਾਬਾ ਫਰੀਦ ਸਾਹਿਬ ਉਹਨਾਂ ਦੇ ਬਚਨਾਂ ਵਿੱਚੋਂ ਮੈਂ ਦੋ ਕੁ ਉਦਾਹਰਨਾਂ ਤੁਹਾਡੇ ਸਾਹਮਣੇ ਰੱਖਣੀਆਂ ਨੇ ਸ਼ਲੋਕਾਂ ਵਿੱਚੋਂ। ਭਗਤ ਜੀ ਕਹਿੰਦੇ ਨੇ, ਪਰਮਾਤਮਾ ਇੱਕ ਬੇਨਤੀ ਏ ਤੇਰੇ ਚਰਨਾਂ ਵਿੱਚ, ਜਿੰਨਾ ਚਿਰ ਮੇਰੇ ਸਰੀਰ ਵਿੱਚ ਸਾਹ ਚੱਲਦੇ ਨੇ ਮੈਨੂੰ ਕਿਸੇ ਦੂਜੇ ਦਰਵਾਜ਼ੇ ਤੇ ਜਾਣ ਨਾ ਦੇਈਂ। ਜੇ ਕਿਤੇ ਕੋਈ ਇਹੋ ਜਿਹਾ ਸਮਾਂ ਆ ਜਾਏ ਤੇਰੇ ਦਰ ਨੂੰ ਛੱਡ ਕੇ ਮੈਂ ਕਿਤੇ ਦੂਜੇ ਪਾਸੇ ਜਾਣ ਲੱਗਾ, ਸੱਚੀ ਮੁਹੱਬਤ ਕੀ ਹੈ, ਸੱਚਾ ਪਿਆਰ ਕੀ ਏ? ਉਹ ਕਹਿੰਦੇ ਜੇ ਕਿਤੇ ਸਮਾਂ ਆਏ ਮੈਂ ਤੇਰੇ ਦਰ ਨੂੰ ਛੱਡ ਕੇ ਕਿਤੇ ਜਾਣ ਲੱਗਾ, ਜਾਂ ਕੂ ਤੂੰ ਕੋਈ ਇਹੋ ਜਿਹੀ ਬਿਧ ਰਚ ਦੇ, ਤੇ ਮੇਰੀ ਇੱਕ ਬੇਨਤੀ ਏ, ਉਸ ਘੜੀ ਉਸ ਪਲ ਤੋਂ ਪਹਿਲਾਂ ਜਦੋਂ ਮੈਂ ਤੇਰੇ ਦਰ ਨੂੰ ਛੱਡ ਕੇ ਕਿਤੇ ਜਾਣ ਲੱਗਾ, ਵਾਹਿਗੁਰੂ ਤਰਸ ਕਰੀਂ, ਮੇਰੇ ਸਰੀਰ ਵਿੱਚੋਂ ਜਿੰਦ ਨੂੰ ਬਾਹਰ ਕੱਢ ਦੇਈਂ। ਜਿਉਂਦਿਆਂ ਜੀ ਇਹ ਕਲਬੂਤ ਬਾਬੇ ਫਰੀਦ ਦਾ ਤੇਰੇ ਤੋਂ ਬਿਨਾਂ ਕਿਸੇ ਹੋਰ ਅੱਗੇ ਜਾ ਕੇ ਨਾ ਝੁਕੇ। ਉਹਨਾਂ ਬਚਨ ਕਿਹਾ, ਕਹਿਣ ਲੱਗੇ ਪਰਮਾਤਮਾ ਬਾਰ ਪਰਾਇਐ ਬੈਸਣਾ ਸਾਂਈ ਮੁਝੈ ਨਾ ਦੇਹਿ, ਜੇ ਤੂੰ ਐਵੇਂ ਰਖਸੀ ਤਾਂ ਜੀਉ ਸਰੀਰੋਂ ਲੇਹਿ। ਜੇ ਤੂੰ ਇਹ ਚਾਹੁੰਦਾ ਹੋਵੇਂ ਨਾ ਕਿ ਫਰੀਦ ਮੈਨੂੰ ਛੱਡ ਕੇ ਕਿਤੇ ਹੋਰ ਚਲਾ ਜਾਏ, ਉਸ ਤੋਂ ਪਹਿਲਾਂ ਸਰੀਰ ਦੇ ਘਰ ਵਿੱਚੋਂ ਜਿੰਦ ਬਾਹਰ ਕੱਢ ਦੇਈਂ।